ਨੇ ਕਿਸੇ ਤਰ੍ਹਾਂ ਦੋਵਾਂ ਨੂੰ ਸ਼ਾਂਤ ਕਰਵਾਇਆ। ਪਿੰਡ ਸਰਹਾਲੀ ਕਲਾਂ ਦੀ ਇਹ ਪੂਰੀ ਘਟਨਾ ਹੈ। ਦਰਅਸਲ ਇਹ ਵਿਵਾਦ ਉਸ ਵੇਲੇ ਹੋਇਆ ਜਦੋਂ ਕਿ ਕੁਝ ਲੋਕ ਜ਼ਮੀਨ ਤੇ ਚੱਲ ਰਿਹਾ ਉਸਾਰੀ ਦਾ ਕੰਮ ਰੋਕਣ ਦੇ ਲਈ ਪਹੁੰਚੇ ਸਨ। ਦੋਵੇਂ ਧਿਰਾਂ ਇੱਕ ਦੂਜੇ ਤੇ ਜ਼ਮੀਨ ਤੇ ਕਬਜ਼ਾ ਕਰਨ ਦਾ ਇਲਜ਼ਾਮ ਲਗਾ ਰਹੀਆਂ ਨੇ। ਫਿਲਹਾਲ ਪੁਲਿਸ ਨੇ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਉਸ ਵੇਲੇ ਦੀਆਂ ਪੂਰੀਆਂ ਤਸਵੀਰਾਂ ਵੀ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਦੋਂ ਦੋ ਧਿਰਾਂ ਦੇ ਵਿਚਕਾਰ ਇਹ ਪੂਰੀ ਝੜਪ ਹੁੰਦੀ ਹੈ। ਆ ਪੁਲਿਸ ਦੇ ਸਾਹਮਣੇ ਦੋ ਧਿਰਾਂ ਦੇ ਵਿਚਾਲੇ ਹੱਥੋਪਾਈ ਤੱਕ ਹੋ ਜਾਂਦੀ। ਤਸਵੀਰਾਂ ਦੇ ਵਿੱਚ ਪੁਲਿਸ ਮੁਲਾਜ਼ਮ ਅਧਿਕਾਰੀ ਵੀ ਵੇਖੇ ਜਾ ਸਕਦੇ ਨੇ।
ਚੁੱਪ ਕਰ ਜਾ ਹੁਣ।
ਹਾਂ, ਹਾਲਾਂਕਿ ਪੁਲਿਸ ਦੇ ਵੱਲੋਂ ਦੋਵੇਂ ਧਿਰਾਂ ਨੂੰ ਮੌਕੇ ਤੇ ਸ਼ਾਂਤ ਕਰਵਾ ਲਿਆ ਗਿਆ।
ਆ ਸਾਡੇ ਨਾਲ ਧੱਕਾ ਕਰਨ ਭਾਜੀ, ਵੇਖ ਲਓ, ਸਾਡਾ ਹੀ ਥਾਂ ਵਾ।
ਦਰਅਸਲ ਪਿੰਡ ਸਰਹਾਲੀ ਕਲਾਂ ਦੀ ਇਹ ਪੂਰੀ ਘਟਨਾ ਹੈ।
ਗੱਲ ਸੁਣ ਮੇਰੀ ਯਾਰ, ਇਹ ਚੰਗੀ ਗੱਲ ਨਹੀਂ ਹੈਗੀ ਮੇਰਾ ਵੀਰ।
ਚੁੱਪ ਕਰ ਜਾ ਹੁਣ, ਚੁੱਪ ਕਰ ਜਾ। ਆ ਸਾਡੇ ਨਾਲ ਧੱਕਾ ਕਰਨ ਡਿਆ ਭਾਜੀ, ਵੇਖ ਲਓ, ਸਾਡਾ ਹੀ ਥਾਂ ਵਾ।
ਤਾਂ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸਿਧਾਰਥ ਅਰੋੜਾ ਜੁੜ ਚੁੱਕੇ ਨੇ। ਸਿਧਾਰਥ, ਇਹ ਕਦੋਂ ਦਾ ਪੂਰਾ ਵਿਵਾਦ ਹੈ? ਫਿਲਹਾਲ ਦੀ ਕੀ ਕੋਈ ਜਾਣਕਾਰੀ, ਕੀ ਪੁਲਿਸ ਵੱਲੋਂ ਕੋਈ ਕਾਰਵਾਈ ਵੀ ਕੀਤੀ ਗਈ ਹੈ?
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਕੱਲ ਦੁਪਹਿਰ ਦੀ ਇਹ ਜਿਹੜੀ ਹੈ ਵੀਡੀਓ ਦੱਸੀ ਜਾ ਰਹੀ ਹੈ, ਦੱਸਦੀ ਹੈ ਕਿ ਜਿਹੜਾ ਪਰਿਵਾਰ ਵਾਲਿਆਂ ਦਾ ਆਰੋਪ ਹੈ ਕਿ ਪੁਲਿਸ ਦੀ ਮੌਜੂਦਗੀ ਦੇ ਵਿੱਚ ਜਿਹੜੇ ਨੇ ਕਬਜ਼ਾਧਾਰੀ, ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਉਹ ਉੱਥੇ ਕਬਜ਼ਾ ਕਰਨ ਦੇ ਲਈ ਆਏ ਨੇ।
ਚੁੱਪ ਕਰ ਜਾ ਹੁਣ। ਆ ਸਾਡੇ ਨਾਲ ਧੱਕਾ ਕਰਨ ਡਿਆ ਭਾਜੀ, ਵੇਖ ਲਓ, ਸਾਡਾ ਹੀ ਥਾਂ ਵਾ।
ਹਾਲਾਂਕਿ ਉਹਨਾਂ ਧੱਕਾ ਮੁੱਕੀ ਜਦੋਂ ਸ਼ੁਰੂ ਹੋ ਜਾਂਦੀ ਹੈ, ਜਿਸ ਤੋਂ ਬਾਅਦ ਦੋਨਾਂ ਧਿਰਾਂ ਦੇ ਵਿੱਚ ਵਿਵਾਦ ਹੋ ਜਾਂਦਾ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਔਰ ਪੁਲਿਸ ਦਾ ਇਹ ਵੀ ਦਾਅਵਾ ਹੈ ਕਿ ਅਸੀਂ ਜਿਹੜੇ ਝਗੜਾ ਕਰਨ ਵਾਲੀਆਂ ਦੋਨਾਂ ਪਾਰਟੀਆਂ ਉਹਨਾਂ ਨੂੰ ਰੋਕਣ ਦੇ ਲਈ ਗਏ ਸਾਂ। ਇਹ ਪਰਿਵਾਰ ਆਰੋਪ ਇਹ ਲਗਾ ਰਿਹਾ ਕਿ ਪੁਲਿਸ ਦੇ ਨਾਲ ਹੀ ਉਹ ਲੋਕ ਜਿਹੜੇ ਨੇ ਆਏ ਨੇ। ਹਾਲਾਂਕਿ ਇਸ ਹਰਿਆਲੀ ਦਾ ਹੀ ਇੱਕ ਸਰਪੰਚ ਜਿਹਦੇ ਵੱਲੋਂ ਉਹ ਉਹ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਭਰਾਵਾਂ ਵੱਲੋਂ ਕਬਜ਼ਾ ਕੀਤਾ ਜਾ ਰਿਹਾ।
ਚੁੱਪ ਕਰ ਜਾ ਹੁਣ।
ਲੇਕਿਨ ਜਦ ਸਾਡੀ ਉਸ ਸਰਪੰਚ, ਹਰਿਆਲੀ ਦੇ ਸਰਪੰਚ ਨਾਲ ਜਦ ਗੱਲਬਾਤ ਹੋਈ ਤਾਂ ਬਲਕਾਰ ਸਿੰਘ ਨਾਲ, ਉਸਨੇ ਕਿਹਾ ਕਿ ਮੇਰਾ ਇਸ ਜ਼ਮੀਨ ਦੇ ਨਾਲ ਜਿਹੜਾ ਕੋਈ ਲੈਣਾ ਦੇਣਾ ਨਹੀਂ ਹੈ ਔਰ ਨਾ ਹੀ ਮੈਂ ਇਹ ਜਿਹੜੇ ਕਬਜ਼ਾ ਕਰਨ ਦੇ ਲੋਕ ਆਏ ਨੇ, ਮੈਂ ਇਹਨਾਂ ਦੇ ਨਾਲ ਹਾਂ।
ਆ ਸਾਡੇ ਨਾਲ ਧੱਕਾ ਕਰਨ ਡਿਆ ਭਾਜੀ, ਵੇਖ ਲਓ, ਸਾਡਾ ਹੀ ਥਾਂ ਵਾ।
ਅੱਜ ਪੁਲਿਸ ਨੇ ਜਿਹੜਾ ਦੋਨਾਂ ਧਿਰਾਂ ਨੂੰ ਦੱਸਿਆ ਜਾ ਰਿਹਾ ਕਿ ਹਾਲਾਂਕਿ ਪ੍ਰੈਸ ਜਿਹੜਾ ਆ ਡੀਸੀ ਦਫ਼ਤਰ ਦੇ ਬਾਹਰ ਵੀ ਧਰਨਾ ਲਗਾਇਆ ਗਿਆ, ਕਿਸਾਨ ਜਥੇਬੰਦੀਆਂ ਵੀ ਇਸ ਮਾਮਲੇ ਦੇ ਵਿੱਚ ਆ ਚੁੱਕੀਆਂ ਨੇ ਔਰ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਜਿਹੜੀ ਹੈ ਵਾਇਰਲ ਹੋਈ ਹੈ।
ਚੁੱਪ ਕਰ ਜਾ ਹੁਣ।
ਦੱਸਦੀ ਹੈ ਕਿ ਮਹੀਨੇ ਤੋਂ ਜਿਹੜਾ ਪਰਿਵਾਰ ਹੈ ਉੱਥੇ ਮੰਜੇ ਡਾਹ ਕੇ ਔਰ ਟਰਾਲੀ ਲਗਾ ਕੇ
ਜੀ
ਆ ਸਾਡੇ ਨਾਲ ਧੱਕਾ ਕਰਨ ਡਿਆ ਭਾਜੀ, ਵੇਖ ਲਓ, ਸਾਡਾ ਹੀ ਥਾਂ ਵਾ।
ਜਿਹੜਾ ਉੱਥੇ ਰਹਿ ਰਿਹਾ, ਜਿਸ ਦੇ ਵਿੱਚ ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਉੱਥੇ ਜਗ੍ਹਾ ਦੇ ਉੱਪਰ ਰਹਿ ਰਹੇ ਨੇ। ਹਾਲਾਂਕਿ ਕੱਲ ਜਦੋਂ ਕੰਧਾਂ ਖੜੀਆਂ ਕਰਨ ਲੱਗੇ ਤਾਂ ਦੂਸਰੀ ਧਿਰ ਜਿਹੜੀ ਹੈ ਉੱਥੇ ਪਹੁੰਚ ਜਾਂਦੀ ਹੈ ਔਰ ਇੱਕ ਪਰਿਵਾਰ ਜਿਹੜੇ ਉਹਨਾਂ ਦਾ ਕਹਿਣਾ ਹੈ ਕਿ ਪੀੜਿਤ ਪਰਿਵਾਰ ਜਿਹੜਾ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਇਸ ਜ਼ਮੀਨ ਦੇ ਸਾਰੇ ਕਾਗਜ਼ਾਤ ਪੂਰੇ ਨੇ ਔਰ ਸਾਰੇ ਕਾਗਜ਼ ਹੈਗੇ ਹਨ, ਇਹਨਾਂ ਜਿਹੜੀ ਕਬਜ਼ਾ ਕਰਤਾ ਜਿਹੜੀ ਲੋਕ ਹੈ ਇਸ ਦੇ ਨਾਲ ਜਿਹੜਾ ਕੁਝ ਵੀ ਲੈਣ ਦੇਣ ਨਹੀਂ ਹੈ।
ਜੀ ਠੀਕ ਹੈ,
ਫਿਲਹਾਲ ਪੁਲਿਸ ਦੋਨਾਂ ਧਿਰਾਂ ਦੀ ਜਿਹੜੀ ਹੈ ਜਾਂਚ ਕਰ ਰਹੀ ਹੈ ਜੀ।
ਆ ਠੀਕ ਹੈ ਸਿਧਾਰਥ, ਪੂਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਆ ਸਾਡੇ ਨਾਲ ਧੱਕਾ ਕਰਨ ਡਿਆ ਭਾਜੀ, ਵੇਖ ਲਓ, ਸਾਡਾ ਹੀ ਥਾਂ ਵਾ।
ਦਰਅਸਲ ਤਰਨਤਾਰਨ ਦੇ ਪਿੰਡ ਸਰਹਾਲੀ ਕਲਾਂ ਦੀ ਇਹ ਪੂਰੀ ਘਟਨਾ, ਜਿੱਥੇ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਆਮੋ ਸਾਹਮਣੇ ਹੋ ਗਈਆਂ।